ਅਜੇ ਤਾਂ ਕੁਝ ਫੀਲ ਹੀ ਨਹੀਂ ਹੋ ਰਿਹਾ ਕਿ ਕੀ ਹੋਇਆ, ਪਤਾ ਹੀ ਨਹੀਂ ਚੱਲ ਰਿਹਾ ਹਜੇ ਤਾਂ। ਹਾਲੇ ਥੋੜਾ ਟਾਈਮ ਲੱਗੇਗਾ ਸਿੰਕ ਇਨ ਕਰਨ ਨੂੰ, ਫੀਲ ਕਰਨ ਨੂੰ ਚੀਜ਼ਾਂ ਨੂੰ। ਬਟ ਇਦਾਂ ਹੋਰ ਜ਼ਰੂਰ ਹੈ ਕਿ ਇੱਕ ਬਹੁਤ ਵੱਡਾ ਚੀਜ਼ ਹੈ, ਉਹ ਅਕੰਪਲਿਸ਼ ਹੋ ਗਈ ਹੈ, ਤਾਂ ਇੱਕ ਪੀਸਫੁਲ ਜਿਹੀ ਫੀਲ। ਮੇਰਾ 147ਵਾਂ ਰੈਂਕ ਆਲ ਇੰਡੀਆ ਦਾ। ਤਾਂ ਜੀ ਬਹੁਤ ਲੱਗਦੀ ਹੈ ਕਿ ਕਈ ਵਾਰੀ ਪਤਾ ਹੀ ਨਹੀਂ ਚੱਲਦਾ ਕਿ ਦਿਨ ਕਦੋਂ ਹੋ ਰਿਹਾ, ਰਾਤ ਕਦੋਂ ਹੋ ਰਹੀ ਹੈ। ਜਦੋਂ ਪੇਪਰ ਨੇੜੇ ਆ ਜਾਂਦਾ, ਉਦੋਂ ਤਾਂ ਕੁਝ ਨਹੀਂ ਪਤਾ ਲੱਗਦਾ ਹੈਗਾ ਕਿ ਇੰਨਾ ਸਿਲੇਬਸ ਹੁੰਦਾ, ਸਾਰਾ ਕੁਝ ਰਿਵਾਈਜ਼ ਕਰਨਾ, ਸਾਰਾ ਕੁਝ ਦੁਬਾਰਾ ਦੁਬਾਰਾ ਪੜ੍ਹਨਾ ਤੇ ਇੰਨੇ ਪੇਪਰ ਹੁੰਦੇ ਨੇ ਤੇ ਸਭ ਕੁਝ ਲਿਖ ਪਾਉਣਾ, ਉਸ ਦੇ ਲਈ ਬਹੁਤ ਜ਼ਿਆਦਾ ਮਿਹਨਤ ਤਾਂ ਲੱਗਦੀ ਹੈ। ਬਟ ਮੈਂ ਕਹੂੰਗੀ ਵੀ ਬਟ ਵਿਸ਼ਵਾਸ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਮਿਹਨਤ ਦੇ ਨਾਲ ਨਾਲ ਵਿਸ਼ਵਾਸ, ਮਤਲਬ ਪੇਪਰ ਇੰਨਾ ਔਖਾ ਨਹੀਂ ਹੈ ਜੇ ਆਪਣੇ ਆਪ ਦੇ ਉੱਤੇ ਤੁਹਾਨੂੰ ਵਿਸ਼ਵਾਸ ਹੈਗਾ। ਮੈਂ ਲੜਕੀਆਂ ਨੂੰ ਤਾਂ ਇਹੀ ਕਹੂੰਗੀ ਕਿ ਉਹਨਾਂ ਨੂੰ ਹਮੇਸ਼ਾ ਆਪਣੇ ਆਪਣੇ ਉੱਤੇ ਭਰੋਸਾ ਰੱਖਣਾ ਚਾਹੀਦਾ ਹੈ ਤੇ ਆਪਣੇ ਪੈਰਾਂ ਤੇ ਖੜੇ ਹੋਣ ਦਾ, ਜੋ ਵੀ ਉਹਨਾਂ ਕੋਲ ਟੈਲੈਂਟ ਹੈ, ਉਹਨੂੰ ਪਰਸੂ ਕਰਨਾ ਚਾਹੀਦਾ ਹੈ। ਮਤਲਬ ਕਦੇ ਵੀ ਐਵੇਂ ਨਹੀਂ ਫੀਲ ਕਰਨਾ ਚਾਹੀਦਾ ਕਿ ਅਸੀਂ ਕੁੜੀਆਂ, ਅਸੀਂ ਬਾਹਰ ਨਹੀਂ ਜਾ ਸਕਦੀਆਂ, ਅਸੀਂ ਇਹ ਨਹੀਂ ਕਰ ਸਕਦੀਆਂ। ਆਪਣੇ ਆਪ ਦੇ ਵਿੱਚ ਉਹਨਾਂ ਨੂੰ ਪਛਾਣਨਾ ਚਾਹੀਦਾ ਕਿ ਅਸੀਂ ਕੀ ਕਰ ਸਕਦੀਆਂ ਤੇ ਉਸ ਨੂੰ ਫਿਰ ਆਪਣੀਆਂ ਸਕਿੱਲਸ ਨੂੰ ਪੂਰੀ ਤਰ੍ਹਾਂ ਉਹਨਾਂ ਨੂੰ ਹੋਨ ਕਰਕੇ ਉਹਨੂੰ ਆਪਣੇ ਪੈਰਾਂ ਤੇ ਖੜੇ ਹੋਣਾ ਚਾਹੀਦਾ।
ਅੱਜ ਮੈਨੂੰ ਬਹੁਤ ਆਪਣੀ ਬੇਟੀ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ। ਮੈਨੂੰ ਆਪਣੀ ਬੇਟੀ ਤੇ ਹਮੇਸ਼ਾ ਹੀ ਮਾਣ ਰਿਹਾ। ਆਪਣੇ ਸਾਰੇ ਤਿੰਨੋਂ ਬੱਚੇ ਨੇ ਮੇਰੇ, ਮੈਨੂੰ ਤਿੰਨੋਂ ਬੱਚਿਆਂ ਤੇ ਹੀ ਬਹੁਤ ਮਾਣ ਹੈ, ਪਰ ਇਹ ਥੋੜੀ ਜਿਹੀ ਜ਼ਿਆਦਾ ਪੜ੍ਹਾਈ ਦੇ ਵਿੱਚ ਇੰਟੈਲੀਜੈਂਟ ਸੀ। ਬੱਚੇ ਮਤਲਬ ਮਾਤਾ ਪਿਤਾ ਦਾ ਮਾਣ ਹੁੰਦੇ ਨੇ ਹਮੇਸ਼ਾ। ਮਾਤਾ ਪਿਤਾ ਨੂੰ ਆਪਣੇ ਬੱਚਿਆਂ ਤੇ ਮਾਣ ਕਰਨਾ ਚਾਹੀਦਾ, ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਤੇ ਹਮੇਸ਼ਾ ਹੀ ਉਹਨਾਂ ਨੂੰ ਇਹ ਸਿੱਖਿਆ ਦਿਓ ਕਿ ਬੇਟਾ, ਤੁਸੀਂ ਹਮੇਸ਼ਾ ਪੋਜ਼ੀਟਿਵ ਰਹੋ, ਕਿਉਂਕਿ ਜੋ ਪੋਜ਼ੀਟਿਵ ਹੈ ਉਹ ਆਪਾਂ ਨੂੰ ਹਮੇਸ਼ਾ ਹੀ ਆਪਣੇ ਕੰਮ ਆਉਂਦਾ ਹੈ। ਪੋਜ਼ੀਟਿਵ ਸੋਚ ਹੈ, ਜੋ ਆਪਾਂ ਸੋਚਾਂਗੇ, ਚੰਗਾ ਸੋਚਾਂਗੇ ਤਾਂ ਆਪਾਂ ਚੰਗਾ ਹੀ ਪ੍ਰਾਪਤ ਕਰਾਂਗੇ। ਉਹ ਕਹਿੰਦੇ ਨੇ ਸਿਆਣੇ ਕਿ ਹੱਸਦਿਆਂ ਦੇ ਘਰ ਬਸਦੇ। ਅਗਰ ਆਪਾਂ ਖੁਸ਼ ਰਹਾਂਗੇ ਤਾਂ ਆਪਾਂ ਨੂੰ ਤਾਂ ਹੀ ਖੁਸ਼ੀਆਂ ਪ੍ਰਾਪਤ ਹੋਣਗੀਆਂ। ਬਾਕੀ ਗੁਰੂ ਤੇ ਭਰੋਸਾ ਤੇ ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਹਮੇਸ਼ਾ ਇਹ ਆਪਣੇ ਗੱਲ ਹੈ ਜੋ ਆਪਣੇ ਲੜ ਬੰਨ੍ਹ ਕੇ ਜੋ ਰੱਖੇ, ਗੁਰੂ ਹਮੇਸ਼ਾ ਉਹਦੇ ਅੰਗ ਸੰਗ ਸਹਾਈ ਰਹਿੰਦਾ। ਤੇ ਮੈਂ ਧੰਨ ਧੰਨ ਗੁਰੂ ਰਾਮਦਾਸ ਜੀ ਤੇ ਬਹੁਤ ਵਿਸ਼ਵਾਸ ਕਰਿਆ, ਉਹਨਾਂ ਨੇ ਮੇਰਾ ਵਿਸ਼ਵਾਸ ਪੂਰਾ ਕੀਤਾ ਤੇ ਅੱਜ ਮੈਨੂੰ ਮਾਣ ਹੈ ਕਿ ਮੈਂ ਆਪਣੇ ਗੁਰੂ ਤੇ ਵਿਸ਼ਵਾਸ ਕਰਦੀ ਹਾਂ।